ਅੱਜ Sarbat Da Bhla ਟਰੱਸਟ ਵੱਲੋਂ ਸ਼੍ਰੋਮਣੀ ਅਕਾਲੀ ਦਲ ਵਪਾਰ ਅਤੇ ਉਦਯੋਗ ਵਿੰਗ ਨੇ ਸੀਨੀਅਰ ਮੀਤ ਪ੍ਰਧਾਨ ਚੌਧਰੀ Madan Lal Bagga ਜੀ ਦੇ ਦਫ਼ਤਰ ਸਲੇਮ ਟਾਬਰੀ ਵਿਖੇ ਪੰਜਾਹ ਲੋੜਵੰਦ ਹਿੰਦੂ, ਸਿੱਖ, ਅਫਗਾਨੀ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹਾਂਗਾ SP Singh Oberoi ਸਾਹਿਬ ਦਾ, ਜਿਨ੍ਹਾਂ ਨੇ ਸਰਬੱਤ ਦਾ ਚਰ ਭਲਾ ਚੈਰੀਟੇਬਲ ਟਰਸਟ ਬਣਾ ਕੇ ਅੱਜ ਪੰਜਾਬ ਦੇ ਲੋਕਾਂ ਦੀ ਬਾਂਹ ਪਕੜੀ ਹੋਈ ਹੈ, ਚਾਹੇ ਕਿਸੇ ਦੇ ਰੂਪ ਦੇ ਵਿੱਚ ਹੋਵੇ, ਚਾਹੇ ਰਾਸ਼ਨ ਹੋਵੇ, ਚਾਹੇ ਸਮੱਗਰੀ ਹੋਵੇ, ਚਾਹੇ ਕੋਈ ਵੀ ਪਹਿਲ ਕਦਮੀ, ਚਾਹੇ ਹਸਪੀਟਲ ਹੋਣ, ਹਸਪੀਟਲਾਂ ਦੇ ਬੈੱਡ ਹੋਣ, ਹਰ ਪੱਖ ਪਾਸੇ ਉਹਨਾਂ ਨੇ ਲੋਕਾਂ ਦੀ ਬਾਂਹ ਪਕੜੀ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਅੱਜ ਉਹਨਾਂ ਨੇ ਸਾਡੇ ਕੋਲ ਰਾਸ਼ਨ ਭੇਜ ਕੇ ਜੋ ਕਾਬਲ ਤੋਂ ਆਏ ਪਰਿਵਾਰ ਨੇ, ਅੱਜ ਇਕਵੰਜਾ ਪਰਿਵਾਰਾਂ ਨੂੰ ਰਾਸ਼ਨ ਸਮੱਗਰੀ ਦਿੱਤੀ ਜਾ ਰਹੀ ਹੈ, ਜਿਸ ਦੇ ਵਿੱਚ ਸਾਰੇ ਹੀ ਲੋਕਾਂ ਨੇ ਤਕਰੀਬਨ ਪਿਛਲੇ ਸਾਢੇ ਤਿੰਨ ਚਾਰ ਮਹੀਨੇ ਤੋਂ ਤੀਸਰੀ ਚੌਥੀ ਵਾਰੀ ਇਹ ਲੰਗਰ ਵੰਡਿਆ ਜਾ ਰਿਹਾ। ਔਰ ਮੈਂ ਧੰਨਵਾਦ ਕਰਾਂਗਾ ਉਹਨਾਂ ਵੱਲੋਂ ਆਏ ਹੋਏ ਛਾਪਾ ਸਾਹਿਬ ਦਾ, ਸਰ ਇਕਬਾਲ ਸਿੰਘ ਜਿਹੜੇ ਸਾਡੇ ਆਈ ਜੀ ਸਾਹਿਬ ਨੇ ਉਹਨਾਂ ਦਾ, ਔਰ ਉਹਨਾਂ ਦੀ ਸਾਰੀ ਟੀਮ ਜਿਹੜੀ ਰਾਸ਼ਨ ਲੈ ਕੇ ਆਈ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਪਿੱਛੇ ਸਾਢੇ ਤਿੰਨ ਮਹੀਨੇ ਨਿਕਲਿਆ ਉਹ ਬਹੁਤ ਔਖੇ ਨਿਕਲੇ ਨੇ, ਔਰ ਆਉਣ ਵਾਲਾ ਟਾਈਮ ਵੀ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਸ ਤਰ੍ਹਾਂ ਕਰੋਨਾ ਦੀ ਮਹਾਮਾਰੀ ਆਈ ਹੋਈ ਹੈ, ਬਿਮਾਰੀ, ਉਹਨੇ ਬੜਾ ਪ੍ਰਕੋਪ ਸਾਡੇ ਹਿੰਦੁਸਤਾਨ ਦੇ ਵਿੱਚ, ਬਾਹਰਲੀ ਕੰਟਰੀਆਂ 'ਚ ਵੀ ਕੀਤਾ ਹੋਇਆ।
Sarbat Da Bhla ਚੈਰੀਟੇਬਲ ਟਰਸਟ, ਜਦ ਦਾ ਇਹ ਲੋਕਡਾਊਨ ਸ਼ੁਰੂ ਹੋਇਆ, ਡਾਕਟਰ SP Singh Oberoi ਦੀ ਰਹਿਨਮਾਈ ਥੱਲੇ ਇਹ ਕਾਫਲਾ ਰੋਜ਼ਾਨਾ ਰੋਜ਼ ਕਿਸ ਕਦੇ ਕਿਸੇ ਪਿੰਡ, ਕਦੇ ਕਸਬੇ ਦੇ ਵਿੱਚ ਪਹੁੰਚਦੇ ਹਾਂ। ਤਕਰੀਬਨ ਸਾਰਾ ਪੰਜਾਬ ਅਸੀਂ ਕਵਰ ਕਰਿਆ ਤੇ ਵੀਹ ਕਰੋੜ ਦਾ ਟੀਚਾ ਸੀ ਉਹਨਾਂ ਦਾ ਰਾਸ਼ਨ ਵੰਡੇ ਤੇ ਤੇਰਾਂ ਚੌਦਾਂ ਕਰੋੜ ਰੁਪਏ ਦਾ ਹੁਣ ਤੱਕ ਵੰਡ ਚੁੱਕੇ ਹਾਂ ਜੀ। ਤੇ ਅੱਜ ਇਹ ਜਿਹੜੇ ਅਫਗਾਨਿਸਤਾਨ ਤੋਂ ਲੋਕ ਆਏ ਵੇ ਆ ਹਿੰਦੂ ਸਿੱਖ, ਅੱਜ ਉਹਨਾਂ ਦੇ ਪਰਿਵਾਰਾਂ ਨੂੰ ਤਕਰੀਬਨ ਇਹਨਾਂ ਦੇ ਬਾਨਵੇਂ ਪਰਿਵਾਰ ਇੱਥੇ ਆ ਤੇ ਇਕਵੰਜਾ ਪਰਿਵਾਰ ਅੱਜ ਇੱਥੇ ਬੁਲਾਏ ਸੀ, ਬਾਕੀਆਂ ਨੂੰ ਘਰਾਂ 'ਚ ਪਹੁੰਚਾ ਦਾਂਗੇ।
ਇਸ ਮੌਕੇ ਸਰਦਾਰ ਇਕਬਾਲ ਸਿੰਘ ਗਿੱਲ ਆਈਪੀਐਸ ਅਤੇ ਸਰਦਾਰ ਜਸਵੰਤ ਸਿੰਘ ਛਾਪਾ ਪ੍ਰਧਾਨ ਉੱਚੇ ਤੌਰ ਤੇ ਪੁੱਜੇ। ਉਹਨਾਂ ਦੇ ਨਾਲ ਡਾਕਟਰ ਚੰਦਰ ਭਨੋਟ, ਸਰਦਾਰ ਸੁਖਵਿੰਦਰ ਸਿੰਘ ਗਿੱਲ, ਪੁਸ਼ਪਿੰਦਰ ਭਨੋਟ, ਗੋਲਡੀ ਸੱਭਰਵਾਲ, ਦਲਵਿੰਦਰ ਸਿੰਘ ਘੁੰਮਣ, ਸ਼ਿਵਮ, ਦਿਨੇਸ਼ ਸਿੰਘ, ਅਮਰਜੀਤ ਜੀਤਾ, ਅਨਿਲ ਸ਼ਰਮਾ, ਦਿਨੇਸ਼ ਸ਼ਰਮਾ, ਸ਼ਾਮ ਚਿਤਕਾਰਾ, ਸੰਜੀਵ ਕੁਮਾਰ ਮਹਿਮੀ ਅਤੇ ਹੋਰ ਵੀ ਹਾਜ਼ਰ ਸਨ। Ludhiana ਤੋਂ ਵਿਪਨ ਅਰੋੜਾ ਦੀ ਰਿਪੋਰਟ, S M Z News.